ਜਿੰਨਾਂ ਦਾ ਮਾਲਿਕ ਬਣਿਆ ਇਹਨਾਂ ਜਾਨ ਛਡਾਉਣੀ ਨਾ, ਜਿੰਨਾਂ ਦਾ ਮਾਲਿਕ ਬਣਿਆ।
ਜਾਨ ਛੁਡਾਉਣੀ ਨਾ, ਉਹ ਜਿੰਨਾਂ ਦਾ ਮਾਲਕ ਬਣਿਆ, ਜਾਨ ਛੁਡਾਉਣੀ ਨਾ, ਉਹ ਜਿੰਨਾਂ ਦਾ ਮਾਲਕ ਬਣਿਆ।
ਉਹ ਮਹਿਲਾਂ ਨਾਲ ਤੇਰੇ ਜਾਣਾ ਨਾ, ਮਹਿਲਾਂ ਨਾਲ ਤੇਰੇ ਜਾਣਾ ਨਾ।
ਨਾਲ ਤੇਰੇ ਜਾਣਾ, ਮਹਿਲਾਂ ਨਾਲ ਤੇਰੇ ਜਾਣਾ।
ਕਿਤੇ ਨੇ ਛੱਡ ਕੇ ਤੁਰ ਜਾਣਾ, ਨਾਲ ਕਿਸੇ ਨੇ ਜਾਣਾ ਨਾ। ਇਹ ਛੱਡ ਕੇ ਤੁਰ ਜਾਣਾ ਸੇਠ ਜੀ, ਕਿਸੇ ਨੇ ਜਾਣਾ ਨਾ।
ਤੁਰ ਜਾਣਾ ਸੇਠ ਜੀ ਨਾਲ ਕਿਸੇ ਨੇ ਜਾਣਾ, ਤੂੰ ਛੱਡ ਕੇ ਤੁਰ ਜਾਣਾ ਸੇਠ ਜੀ ਨਾਲ ਕਿਸੇ ਨੇ ਜਾਣਾ।
ਤੈਨੂੰ ਕੱਲਿਆਂ ਨੂੰ ਲੈ ਜਾਣਾ, ਕੱਲਿਆਂ ਨੂੰ ਲੈ ਜਾਣਾ, ਉਹ ਸਾਰ ਕਿਸੇ ਨੇ ਲੈਣਾ। ਕੱਲਿਆਂ ਨੂੰ ਲੈ ਜਾਣਾ, ਸਾਰ ਕਿਸੇ ਨੇ ਤੇਰੀ ਲੈਣੀ ਨਾ।
ਲੈ ਜਾਣਾ ਉੱਤੇ ਸਾਰ ਕਿਸੇ ਨੇ ਲੈਣੀ ਨਾ, ਤੈਨੂੰ ਕੱਲਿਆਂ ਨੂੰ ਲੈ ਜਾਣਾ, ਉੱਤੇ ਸਾਰ ਕਿਸੇ ਨੇ ਲੈਣੀ ਨਾ।
ਜਿਹੜੇ ਪੁੱਤਰਾਂ 'ਚ ਬੈਠਾ ਤੂੰ, ਜਿਹੜੇ ਪੁੱਤਰਾਂ 'ਚ ਬੈਠਾ ਤੂੰ, ਇਹਨਾਂ ਵਿੱਚੋਂ ਵੀ ਲੈ ਜਾਣਾ। ਵੇ ਪੁੱਤਰਾਂ 'ਚ ਬੈਠਾ ਤੂੰ, ਇਹਨਾਂ ਵਿੱਚੋਂ ਵੀ ਲੈ ਜਾਣਾ।
ਬੈਠਾ ਤੂੰ, ਤੈਨੂੰ ਇਹਨਾਂ ਵਿੱਚੋਂ ਵੀ ਲੈ ਜਾਣਾ। ਤੇਰੇ ਪੁੱਤਰਾਂ 'ਚ ਬੈਠਾ ਤੂੰ, ਤੈਨੂੰ ਇਹਨਾਂ ਵਿੱਚੋਂ ਵੀ ਲੈ ਜਾਣਾ।
ਜਿੱਥੇ ਲੇਖਾ ਕਰਦੇ ਨੇ ਸੇਠ ਜੀ, ਉਹ ਬਹਿੰਦੀ ਧਰਮ ਕਚਹਿਰੀ। ਜਿੱਥੇ ਲੇਖਾ ਕਰਦੇ ਨੇ, ਉੱਥੇ ਬਹਿੰਦੀ ਧਰਮ ਕਚਹਿਰੀ।
ਲੇਖਾ ਕਰਦੇ ਨੇ ਉਹਦੇ ਬਹਿੰਦੀ ਧਰਮ ਕਚਹਿਰੀ। ਜਿੱਥੇ ਲੇਖਾ ਕਰਦੇ ਨੇ ਉੱਥੇ ਬਹਿੰਦੀ ਧਰਮ ਕਚਹਿਰੀ।
ਭਾਵੇਂ ਲੇਖਾ ਮੰਗਦੇ ਨੇ, ਉੱਥੇ ਲੇਖਾ ਮੰਗਦੇ ਨੇ, ਭਾਵੇਂ ਹੋਵੇ ਰਾਜਾ ਰਾਣਾ, ਲੇਖਾ ਸਭ ਤੋਂ ਮੰਗਦੇ ਨੇ, ਹੋਵੇ ਰਾਜਾ ਰਾਣਾ।
ਸਭ ਤੋਂ ਮੰਗਦੇ ਨੇ, ਭਾਵੇਂ ਹੋਵੇ ਰਾਜਾ ਰਾਣਾ, ਲੇਖਾ ਸਭ ਤੋਂ ਮੰਗਦੇ ਨੇ, ਭਾਵੇਂ ਹੋਵੇ ਰਾਜਾ
ਤੇਰਾ ਸਾਥ ਕਿਸੇ ਨੇ ਦੇਣਾ ਨਾ, ਜਿਨ੍ਹਾਂ ਨਾਲ ਲਾਈਆਂ ਪ੍ਰੀਤਾਂ, ਇਹਨਾਂ ਸਾਥ ਕਿਸੇ ਨੇ ਦੇਣਾ ਨਾ, ਨਾਲ ਲਾਈਆਂ ਪ੍ਰੀਤਾਂ।
ਸਾਥ ਕਿਸੇ ਨੇ ਦੇਣਾ ਨਾ, ਜਿਨ੍ਹਾਂ ਨਾਲ ਲਾਈਆਂ ਪ੍ਰੀਤਾਂ। ਇਹਨਾਂ ਸਾਥ ਕਿਸੇ ਨੇ ਦੇਣਾ ਨਾ, ਜਿਨ੍ਹਾਂ ਨਾਲ ਲਾਈਆਂ ਪ੍ਰੀਤਾਂ।
ਹੁਣ ਸੇਠ ਸੱਤਵੇਂ ਦਿਨ ਨੂੰ ਚੜ੍ਹਾਈ ਕਰ ਗਿਆ, ਰੌਲਾ ਪੈ ਗਿਆ ਬਈ ਕਬੀਰ ਜੀ ਕਹਿ ਗਏ, ਕਬੀਰ ਜੀ ਕਹਿ ਗਏ। ਕਬੀਰ ਜੀ ਕੋਲ ਚਲੇ ਗਏ, ਇਹਨੂੰ ਜਿਉਂਦਾ ਕਰੋ। ਨਹੀਂ ਬਈ ਭਾਈ, ਇਹਦਾ ਫੈਸਲਾ ਹੋ ਚੁੱਕਿਆ, ਇਹ ਪਰਮਾਤਮਾ ਨੂੰ ਮਾੜਾ ਚੰਗਾ ਬੋਲਿਆ। ਮਹਾਰਾਜ ਹੁਣ ਪਤਾ ਕੀ ਲੱਗੂ, ਕੀ ਬਣੂਗਾ, ਉੱਥੇ ਦਾ ਸੁਨੇਹਾ ਤੈਨੂੰ ਆ ਜਾਏਗਾ। ਤੁਹਾਡਾ ਜਿਹੜਾ ਬਾਪ ਹੈ, ਆ ਜ਼ਿਮੀਂਦਾਰ ਭਲਾ ਮਾਨਸ ਖੜਾ ਹੈ, ਇਹ ਰੋਜ਼ ਦੁੱਧ ਦਾ ਗੜਵਾ ਲਿਆਉਂਦਾ, ਕਦੇ ਉਹਨੂੰ 3 ਕਿਲੋ ਕਹਿ ਦਿੰਦਾ, ਕਦੇ 4 ਕਹਿ ਦਿੰਦਾ, ਕਦੇ 2.5 ਰਹਿ ਗਿਆ। ਅੱਜ ਜ਼ਿਮੀਂਦਾਰਾਂ ਦੁੱਧ ਥੋੜਾ ਦਿੱਤਾ ਤੇਰੀਆਂ ਗਊਆਂ ਨੇ। ਉਹਨੇ ਕਹਿਣਾ ਸੇਠ ਜੀ ਕੋਈ ਨਹੀਂ, ਜਿੰਨਾ ਦਿੱਤਾ ਮੈਨੂੰ ਪੈਸੇ ਦੇ ਦਿਓ। ਉਹਦਾ ਜ਼ਿਮੀਂਦਾਰ ਦਾ ਬੜਾ ਵੱਡਾ ਵਿਸ਼ਵਾਸ ਸੀ। ਉਹ ਸੇਠ ਨੂੰ ਪਰਮਾਤਮਾ ਨੇ ਲੇਖਾ ਦੇਣ ਵਾਸਤੇ ਉਹਦੀ ਗਊ ਦਾ ਵੱਛਾ ਬਣਾ ਕੇ ਭੇਜਤਾ। ਹੁਣ ਉਹ ਵੱਛਾ ਬੈਲ ਬਣ ਗਿਆ ਥੋੜੇ ਸਮੇਂ 'ਚ, 2 ਸਾਲ ਦੇ ਅੰਦਰ ਹੀ ਪਾਲਿਆ ਦਾਣਾ ਪਾ ਪਾ ਕੇ। ਘਰ ਵਾਲੇ ਨੂੰ ਕਿਹਾ ਭਲੀਏ ਲੋਕੇ ਵੀ ਆਪਣਾ ਇੱਕ ਬੈਲ ਬਜ਼ੁਰਗ ਹੈ, ਵੀ ਆ ਨਵੇਂ ਵੱਛੇ ਨੂੰ ਜੋੜਦੇ ਅੱਜ। ਜਾ ਕੇ ਜ਼ਿਮੀਂਦਾਰ ਨੇ ਖੇਤ ਦੇ ਅੰਦਰ ਉਹ ਸੇਠ ਦੀ ਰੂਹ ਬੈਲ ਦੀ ਜੂਨੀ ਚ ਆਈ ਹੋਈ ਪੰਜਾਲੀ ਦੇ ਦਿੱਤੀ ਗਈ। ਉਹ ਹੁਣ ਸੇਠ ਬੈਲ ਦੀ ਜੂਨੀ ਚ ਤੁਰ ਨਹੀਂ ਰਿਹਾ, ਉਹ ਜ਼ਿਮੀਂਦਾਰ ਡੰਡਿਆਂ ਨਾਲ ਕੁੱਟ ਰਿਹਾ ਉਸ ਸੇਠ ਨੂੰ, ਲਹੂ ਲਹਾਨ ਕਰ ਦਿੱਤਾ ਮਾਰ ਮਾਰ ਡੰਡੇ ਦੇ ਨਾਸਾਂ ਤੇ ਵੀ। ਕਬੀਰ ਜੀ ਬਾਹਰੋਂ ਤੁਰੇ ਆ ਰਹੇ ਸੀ ਗੰਗਾ ਦੇ ਕੰਢੇ ਕੰਢੇ। ਕਹਿੰਦਾ ਜ਼ਿਮੀਂਦਾਰਾ ਰੁਕ ਜਾ, ਮਾਰਨਾ ਇਸ ਨੂੰ, ਮੈਂ ਸਮਝਾਨਾ ਇਹਨੂੰ ਅੱਜ। ਉਹ ਜ਼ਿਮੀਂਦਾਰ ਬੈਠ ਗਿਆ ਪਿੱਛੇ ਹੋ ਕੇ, ਕਿਆ ਗੱਲ ਸੁਣੋ, ਸੇਠ ਜੀ, ਇਹ ਜ਼ਿਮੀਂਦਾਰ ਦਾ ਖਾਧਾ ਜਿਹੜਾ ਲੇਖਾ ਦੇ, ਨਹੀਂ ਤੇ ਤੈਨੂੰ ਜਾਨ ਤੋਂ ਮਾਰ ਦੇਗਾ, ਇਹ ਨਹੀਂ ਛੱਡੇਗਾ। ਉਹ ਬੈਲ ਉੱਠ ਕੇ ਭੱਜਣ ਲੱਗ ਗਿਆ। ਜ਼ਿਮੀਂਦਾਰ ਕਹਿੰਦਾ ਕੌਣ ਹੈ? ਜ਼ਿਮੀਂਦਾਰ ਉਹੀ ਸੇਠ ਜਿਸਨੇ ਸਾਨੂੰ ਮਰਵਾਇਆ, ਸਾਡੇ ਅੱਜ ਵੀ ਸੱਟਾਂ ਲੱਗੀਆਂ ਨੇ, ਨਜ਼ਰ ਆਉਂਦੀਆਂ, ਔਰ ਤੇਰਾ ਦੁੱਧ ਘੱਟ ਤੋਲਦਾ ਰਿਹਾ ਤੇ ਵੱਧ ਰੱਖਦਾ ਰਿਹਾ। ਇਹ ਉਹ ਹੈ ਸੇਠ। ਉਹਦੇ ਬੱਚਿਆਂ ਨੂੰ ਪਤਾ ਲੱਗਿਆ ਵੀ ਸਾਡਾ ਬਾਪ ਆ ਜ਼ਿਮੀਂਦਾਰ ਦੇ ਹਵਾਲੇ ਪੰਜਾਲੀ ਚਹਾੜ ਆਇਆ ਹੋਇਆ। ਉਹ ਕਿਹਾ ਕਿ ਪੈਸੇ ਜਿੰਨੇ ਮਰਜ਼ੀ, ਕਹਿੰਦੇ ਨਾ, ਮਤਲਬ ਹੀ ਨਹੀਂ ਹੈ ਸਾਨੂੰ ਕੋਈ, ਅਸੀਂ ਇਹਨੂੰ ਛੱਡਣਾ ਨਹੀਂ ਹੈ, ਨਾ ਦੇਣਾ। ਕਬੀਰ ਜੀ ਨੇ ਕਿਹਾ ਗੱਲ ਸੁਣ ਬਈ, ਇਹਨੂੰ ਇੱਕ ਸਾਲ ਤੋਂ ਬਾਅਦ ਵਿਹਲੇ ਨੂੰ ਕੱਖ ਪਾਉਣੇ ਨੇ। ਇੱਕ ਸਾਲ ਤੋਂ ਬਾਅਦ ਉਸ ਸੇਠ ਬੈਲ ਦੀ ਜੂਨੀ ਚ ਕਬੀਰ ਦੇ ਪੈਰਾਂ 'ਚ ਡਿੱਗ ਪਿਆ। ਕਬੀਰ ਜੀ ਨੂੰ ਰਹਿਮ ਆ ਗਿਆ, ਚਲੋ ਇਹਨੇ ਮੈਨੂੰ ਧੱਕੇ ਮਾਰੇ, ਠੱਗੀ ਮਾਰੀ, ਪਰ ਉੱਥੇ ਛਡਾ ਨਹੀਂ ਸਕਦਾ। ਵੀ ਐ ਕਰ ਜ਼ਿਮੀਂਦਾਰਾ, ਇਹਨੂੰ ਅੱਜ ਤੋਂ ਹੀ ਛੱਡ ਕੇ ਪੱਠੇ ਪਾਈ ਜਾਂਦੇ। ਕਿੱਡੇ ਸਾਧੂ ਦਿਆਲੂ। ਉਹ ਜਦੋਂ ਸਾਧੂ ਨੇ ਦਿਆਲੂ ਹੋ ਜਾਂਦੇ, ਉਹ ਜਮਾਂ ਤੋਂ ਛਡਾ ਲੈਂਦੇ ਨੇ। ਉਹ ਜਦੋਂ ਸਾਧੂ ਨੇ ਦਿਆਲ ਹੋ ਜਾਂਦੇ, ਜਮਾਂ ਤੋਂ ਛਡਾ ਲੈਂਦੇ ਨੇ।
ਸਾਧੂ ਨੇ ਦਿਆਲ ਹੋ ਜਾਂਦੇ, ਜਮਾਂ ਤੋਂ ਛੁਡਾ ਲੈਂਦੇ ਨੇ। ਜਦੋਂ ਸਾਧੂ ਨੇ ਦਿਆਲ ਹੋ ਜਾਂਦੇ, ਜਮਾਂ ਤੋਂ ਛੁਡਾ ਲੈਂਦੇ ਨੇ।
ਜਦੋਂ ਸਾਧੂ ਨੇ ਦਿਆਲ ਹੋ ਜਾਂਦੇ, ਉਹ ਨਰਕਾਂ ਵਿੱਚੋਂ ਕੱਢ ਲੈਂਦੇ ਨੇ। ਜਦੋਂ ਗੁਰੂ ਨੇ ਦਿਆਲ ਹੋ ਜਾਂਦੇ, ਉਹ ਨਰਕਾਂ ਵਿੱਚੋਂ ਕੱਢ ਲੈਂਦੇ ਨੇ।
ਗੁਰੂ ਨੇ ਦਿਆਲ ਹੋ ਜਾਂਦੇ, ਨਰਕਾਂ ਵਿੱਚੋਂ ਕੱਢ ਲੈਂਦੇ ਨੇ। ਜਦੋਂ ਗੁਰੂ ਨੇ ਦਿਆਲ ਹੋ ਜਾਂਦੇ, ਨਰਕਾਂ ਵਿੱਚੋਂ ਕੱਢ ਲੈਂਦੇ ਨੇ।
ਉਹ ਜਦੋਂ ਸਾਧੂ ਨੇ ਦਿਆਲ ਹੋ ਜਾਂਦੇ, ਉਹ ਜਮਾਂ ਤੋਂ ਬਚਾ ਲੈਂਦੇ ਨੇ। ਜਦੋਂ ਸਾਧੂ ਨੇ ਦਿਆਲ ਹੋ ਜਾਂਦੇ, ਜਮਾਂ ਤੋਂ ਬਚਾ ਲੈਂਦੇ ਨੇ।
ਸਾਧੂ ਨੇ ਦਿਆਲ ਹੋ ਜਾਂਦੇ, ਜਮਾਂ ਤੋਂ ਬਚਾ ਲੈਂਦੇ ਨੇ। ਜਦੋਂ ਨੂੰ ਨੇ ਦਿਆਲ ਹੋ ਜਾਂਦੇ, ਜਮਾਂ ਤੋਂ ਬਚਾ ਲੈਂਦੇ ਨੇ।
ਉਹ ਸਾਧੂ ਨਾ ਨਜ਼ਰ ਨਾ ਆਉਂਦੇ, ਜਿਹੜੇ ਬੰਦੇ ਉਹ ਨਾਮ ਨਹੀਂ ਜਪਦੇ, ਕਦੇ ਉਹਨਾਂ ਨੂੰ ਨਜ਼ਰ ਨਹੀਂ ਆਉਂਦੇ। ਉਹ ਜਿਹੜੇ ਬੰਦੇ ਆਮ ਨਾ ਜਪਦੇ,
ਉਹਨਾਂ ਨੂੰ ਨਜ਼ਰ ਨਾ ਆਉਂਦੇ, ਜਿਹੜੇ ਬੰਦੇ ਨਾਮ ਜਪਦੇ। ਉਹਨਾਂ ਨੂੰ ਨਜ਼ਰ ਨਾ ਆਉਂਦੇ, ਜਿਹੜੇ ਬੰਦੇ ਨਾਮ ਜਪਦੇ।
ਉਹਨਾਂ ਨੂੰ ਸਾਧੂ ਮਿਲ ਜਾਂਦੇ, ਜਿਹੜੇ ਉਹ ਨਾਮ ਜਪਦੇ ਨੇ। ਉਹ ਉਹਨਾਂ ਨੂੰ ਗੁਰੂ ਜੀ ਮਿਲ ਜਾਂਦੇ, ਜਿਹੜੇ ਬੰਦੇ ਨਾਮ ਜਪਦੇ।
ਉਹਨਾਂ ਨੂੰ ਗੁਰੂ ਜੀ ਮਿਲ ਜਾਂਦੇ, ਜਿਹੜੇ ਬੰਦੇ ਨਾਮ ਜਪਦੇ। ਉਹਨਾਂ ਨੂੰ ਗੁਰੂ ਜੀ ਮਿਲ ਜਾਂਦੇ, ਜਿਹੜੇ ਬੰਦੇ ਨਾਮ ਜਪਦੇ।
ਬਈ ਗੱਲ ਸੁਣ ਲਓ ਮੇਰੀ ਇੱਕ, ਤੁਸੀਂ ਜਿੰਨੇ ਮਰਜ਼ੀ ਪੈਸੇ ਇਕੱਠੇ ਕਰ ਲਿਓ, ਘਾਈ ਨੇ ਤਾਂ ਘਾਏ ਖੋਤਣੇ। ਇੱਕ ਰਾਜ ਕੌਣ ਕਰ ਰਿਹਾ? ਸੰਤ ਰਾਮ ਦੇ ਪਿਆਰੇ, ਇੱਕ ਰਾਮ, ਬਾਕੀ ਤਾਂ ਰਾਜ ਐਵੇਂ ਹੀ ਹੈ। ਜਿਹੜੇ ਜੁੜੇ ਨਹੀਂ ਨਾ, ਉਹਨਾਂ ਦਾ ਦੁਨੀਆ ਤੇ ਕੋਈ ਰਾਜ ਨਹੀਂ, ਉਹਨਾਂ ਦੀ ਹਾਲਤ ਬਹੁਤ ਖਰਾਬ ਹੈ। ਦੇਖੋ, ਜਮਾਂ ਦੀ ਫਾਹੀ ਦਾ ਪਤਾ ਲੱਗ ਜਾਂਦਾ। ਇੱਕ ਤਾਂ ਮਨਮੱਤ ਹੈ ਵੀ ਜਮਾਂ ਨੇ ਫੜਿਆ ਹੋਇਆ। ਜਮ ਕੌਣ ਨੇ? ਅੰਦਰ ਪੰਜ। ਇੱਕ ਬੰਦਾ ਮਨ ਮਰਜੀ, ਉਹ ਕੀ ਕਹਿੰਦੇ ਨੇ, ਲਕੋ ਲੈ, ਬਾਬਾ ਆ ਗਿਆ, ਓਹਲੇ ਹੋ ਕੇ ਕਰ ਲੈ, ਮੋਬਾਈਲ 'ਚ ਗੱਲ ਕਰਨੀ, ਲਕੋ ਲੈ, ਉਹ ਵੀ ਜਮਾਂ ਦੀ ਫਾਹੀ 'ਚ। ਜਿਸ ਬੰਦੇ ਨੇ ਰੱਜ ਕੇ ਸੌਣਾ, ਉਹ ਵੀ ਜਮਾਂ ਦੀ ਫਾਹੀ 'ਚ ਹੈ। ਮਨ ਮਰਜ਼ੀ ਦਾ ਖਾਣਾ, ਉਹ ਵੀ ਜਮਾਂ ਦੀ ਫਾਹੀ 'ਚ ਹੈ। ਗੁਰੂ ਘਰ ਦੇ ਨੁਕਸਾਨ ਕਰਨੇ, ਉਹ ਵੀ ਜਮਾਂ ਦੀ ਫਾਹੀ 'ਚ ਹੈ। ਜਿਹੜਾ ਜਮਾਂ ਦੀ ਫਾਹੀ 'ਚੋਂ ਦੂਰ ਹੈ, ਉਹ ਹਰ ਚੀਜ਼ ਦੇਖੂਗਾ ਵੀ ਗੁਰੂ ਘਰ ਦਾ ਨੁਕਸਾਨ ਹੋ ਗਿਆ, ਮੇਰੇ ਗਲ ਪੈ ਜਾਣਾ। ਜੇ ਜ਼ਿਆਦੇ ਸੁੱਤਾ ਤੇ ਮੇਰੀ ਮੌਤ ਨੇੜੇ ਆਈ ਖੜੀ ਤੇ ਮੈਂ ਮਰ ਜਾਣਾ ਤੇ ਮੇਰਾ ਵਕਤ ਖਰਾਬ ਹੋ ਜਾਣਾ। ਆਵਾਗੌਣ ਖਾਣਾ, ਉਹ ਦੇਹ ਦਾ ਨੁਕਸਾਨ ਹੈ, ਪਸ਼ੂਆਂ ਵਰਗੀ ਦੇਹ ਹੋ ਜਾਂਦੀ ਹੈ, ਉਹਦੇ ਖਿਆਲ ਬੋਲ ਬਾਣੀ ਪੁੱਠੇ।
ਕਹਿਣੇ ਨਾ ਲੱਗਣਾ। ਉਹ ਕਾਲ ਦੇ ਬੰਦੇ ਕਹਿੰਦੇ ਕਹਿਣੇ ਨਾ ਲੱਗੀ, ਸੰਤਾਂ ਨੂੰ ਦੱਬ ਕੇ ਸਤਾ ਤੇ ਸੰਤਾਂ ਦਾ ਨੁਕਸਾਨ ਕਰ, ਤੈਨੂੰ ਮੈਂ ਪੈਸੇ ਸਾਂਭ ਕਰ, ਠੱਗੀ ਮਾਰ, ਲੁਕੋ ਜਿਹੜੀ ਚੀਜ਼ ਆਉਂਦੀ। ਉਹ ਕਹਿੰਦੇ ਨੇ ਸਾਡੀ ਟੱਕਰ ਆ ਪੰਜ ਬੰਦਿਆਂ ਨਾਲ ਬੜੀ ਜ਼ੋਰਾਂ ਨਾਲ ਹੈ। ਇਹੀ ਗੁਰੂਆਂ ਦੀ, ਕਬੀਰ ਜੀ ਦੀ, ਰਵਿਦਾਸ ਜੀ ਦੀ, ਮਹਾਂਪੁਰਸ਼ਾਂ ਦੀ ਇਹਨਾਂ ਨਾਲ ਟੱਕਰ ਸੀ, ਪਰ ਉਹ ਟੱਕਰ ਚੋਂ ਨਿਕਲ ਕੇ ਜਿੱਤ ਗਏ। ਉਹ ਕਿਉਂ ਜਿੱਤ ਗਏ? ਉਹ ਬੇਡਰ ਭਗਵਾਨ ਨਾਲ ਸੀ। ਆਪਣੇ ਨਾਲ ਭਗਵਾਨ ਨਹੀਂ, ਅਸੀਂ ਹਾਰ ਜਾਣਾ। ਸਾਡੇ ਨਾਲ ਰੱਬ ਨਹੀਂ, ਅਸੀਂ ਫਸ ਜਾਣਾ। ਇਹਦਾ ਕੋਈ ਮਤਲਬ ਨਹੀਂ ਬਾਹਮਣ ਹੋਰ ਹੈ ਰੱਬ, ਗਰੀਬ ਦਾ ਹੋਰ ਹੈ, ਜ਼ਿਮੀਂਦਾਰਾਂ ਦਾ ਹੋਰ ਹੈ, ਮੁਸਲਮਾਨਾਂ ਦਾ ਹੋਰ ਹੈ ਤੇ ਸਾਡੇ ਸਿੱਖ ਭਾਈਆਂ ਦਾ ਹੋਰ ਹੈ। ਰੱਬ ਸਾਰਿਆਂ ਦਾ ਇੱਕ ਹੈ, ਸਾਨੂੰ ਨਜ਼ਰ ਨਹੀਂ ਆਉਂਦਾ। ਇੱਕੋ ਹੀ ਅਸਮਾਨ, ਧਰਤੀ, ਤਾਰੇ, ਚੰਦਰਮਾ, ਸਾਰਾ ਕੁਛ ਇੱਕ ਹੈ ਨਾ, ਤੇ ਰੱਬ ਵੀ ਇੱਕ ਹੈ। ਭੁਲੇਖਾ ਕਿਹਨੇ ਪਾਇਆ? ਮੈਨੂੰ ਕਾਲ ਨੇ ਭੁਲੇਖਾ ਗੁਰੂ ਜੀ ਪਾਤਾ, ਤੁਸਾਂ ਕੋਲੋਂ ਦੂਰ ਕਰੀਤਾ। ਕਾਲ ਬਲੀ ਨੇ ਭੁਲੇਖਾ ਮੈਨੂੰ ਪਾਤਾ, ਗੁਰਾਂ ਕੋਲੋਂ ਦੂਰ ਹੋ ਗਿਆ। ਕਾਲ ਬਲੀ ਨੇ ਭੁਲੇਖਾ ਮੈਨੂੰ ਪਾਇਆ, ਗੁਰਾਂ ਕੋਲੋਂ ਦੂਰ ਹੋ ਗਿਆ। ਦੋ ਦੀਵਾਨ ਬੋਲ ਰਹੇ ਨੇ ਸਵਾਮੀ ਜੀ ਮਿਲ ਕੇ, ਕਹਿੰਦੇ ਨਾ ਬੋਲਣਾ ਔਖਾ। ਸਾਖੀਆਂ ਪੜ੍ਹਨੀਆਂ ਬੜੀਆਂ ਸੌਖੀਆਂ, ਬੰਦਿਆਂ ਨੂੰ ਸਮਝਾਉਣਾ ਬੜਾ ਔਖਾ। ਸਾਖੀਆਂ ਤਾਂ ਪਹਿਲਾਂ ਹੋਈਆਂ, ਕੰਮ ਹੋਏ ਨੇ, ਪਰ ਅਸੀਂ ਦੇਖੋ ਕੀ ਕਰ ਰਹੇ ਹਾਂ ਤੇ ਕਿੱਧਰ ਤੁਰੇ ਜਾਂਦੇ, ਸਾਨੂੰ ਕੋਈ ਪੁੱਛਦਾ ਹੀ ਨਹੀਂ।
ਤੁਸਾਂ ਨੂੰ ਅਸੀਂ ਕਦੇ ਮਿਲਦੇ ਨਾ, ਤੁਸਾਂ ਨੂੰ ਅਸੀਂ ਕਦੇ ਮਿਲਦੇ ਨਾ। ਉਹ ਸੰਤਾਂ ਨੇ ਮੇਲ ਕਰਾਤੇ ਪਿਆਰੀ ਸੰਗਤ ਦੇ, ਸੰਤਾਂ ਨੇ ਮੇਲ ਕਰਾਤੇ ਗੁਰਾਂ ਦੀ ਸੰਗਤ ਦੇ। ਉਹ ਸੰਤਾਂ ਨੇ ਮੇਲ ਕਰਾਤੇ ਵਿਛੜੇ ਵਿਛੜਿਆਂ ਦੇ।
ਸੰਤਾਂ ਨੇ ਮੇਲ ਕਰਾਤੇ ਗੁਰਾਂ ਦੀ ਸੰਗਤ ਦੇ, ਸੰਤਾਂ ਨੇ ਮੇਲ ਕਰਾਤੇ ਗੁਰਾਂ ਤੋਂ ਵਿਛੜਿਆਂ ਦੇ।
ਛੇਤੀ ਮਿਲ ਲੈਣਾ ਸੰਗਤ ਜੀ, ਐਵੇਂ ਨਾ ਸਮਾਂ ਗਵਾਇਓ। ਛੇਤੀ ਮਿਲ ਲੈਣਾ, ਐਵੇਂ ਨਾ ਸਮਾਂ ਗਵਾਉਣਾ।
ਛੇਤੀ ਮਿਲ ਲੈਣਾ ਸੰਗਤ ਜੀ, ਐਵੇਂ ਨਾ ਸਮਾਂ ਗਵਾਇਓ। ਛੇਤੀ ਮਿਲ ਲੈਣਾ ਸੰਗਤ ਜੀ, ਐਵੇਂ ਨਾ ਸਮਾਂ ਗਵਾਇਓ।
ਉਹ ਵਾਰ ਵਾਰ ਇਹ ਸਾਧੂ ਨਾ ਮਿਲਣੇ, ਸਾਹ ਲੈਣ ਲਈ ਆਏ। ਵਾਰ ਵਾਰ ਇਹ ਸਾਧੂ ਨਾ ਮਿਲਣੇ, ਸਾਹ ਲੈਣ ਲਈ ਆਏ।
ਵਾਰ ਵਾਰ ਇਹ ਸਾਧੂ ਨਾ ਮਿਲਣੇ, ਸਾਹ ਲੈਣ ਲਈ ਆਏ। ਵਾਰ ਵਾਰ ਇਹ ਸਾਧੂ ਨਾ ਮਿਲਣੇ, ਸਾਹ ਲੈਣ ਲਈ ਆਏ।
ਕਾਲ ਭੁਲੇਖੇ ਪਾਉਂਦਾ ਏ, ਉਹ ਕੱਢ ਦੋ ਦਿਲੋਂ ਭੁਲੇਖਾ। ਕਾਲ ਭੁਲੇਖਾ ਪਾਉਂਦਾ ਏ, ਦੋ ਦਿਲੋਂ ਭੁਲੇਖਾ।
ਕਾਲ ਭੁਲੇਖਾ ਪਾਉਂਦਾ ਏ, ਕੱਢ ਦੋ ਦਿਲੋਂ ਭੁਲੇਖਾ। ਕਾਲ ਭੁਲੇਖਾ ਪਾਉਂਦਾ ਏ, ਕੱਢ ਦੋ ਦਿਲੋਂ ਭੁਲੇਖਾ।
ਉਹ ਫੇਰ ਪੱਲੇ ਤੇਰੇ ਕੁਝ ਨਹੀਂ ਉਹ ਪੈਣਾ, ਜਦ ਖੇਤ ਨੂੰ ਚੁੱਗ ਜਾਣਾ ਇਹਨਾਂ ਚਿੜੀਆਂ ਨੇ। ਕੱਲੀ ਨਾ ਰਹਿ ਜੇ ਜਿੰਦ ਮੇਰੀਏ, ਲੱਗ ਜਾ ਗੁਰਾਂ ਦੇ ਚਰਨੀ। ਕੱਲੀ ਨਾ ਰਹਿ ਜੇ ਜਿੰਦ ਮੇਰੀਏ, ਜਾ ਗੁਰਾਂ ਦੇ ਚਰਨੀ।
ਕੱਲੀ ਨਾ ਰਹਿ ਜਿੰਦ ਮੇਰੀਏ, ਲੱਗ ਜਾ ਗੁਰਾਂ ਦੇ ਚਰਨੀ। ਕੱਲੀ ਨਾ ਰਹਿ ਜਿੰਦ ਮੇਰੀਏ, ਲੱਗ ਜਾ ਗੁਰਾਂ ਦੇ ਚਰਨੀ।
ਉਹ ਛੇਤੀ ਕਰਕੇ ਨਾਮ ਤੂੰ ਜਪਣਾ, ਉਹਦੇ ਹੀ ਵਿੱਚ ਤੂੰ ਮਿਲ ਲੈ। ਛੇਤੀ ਕਰਕੇ ਨਾਮ ਤੂੰ ਜਪਣਾ, ਉਹ ਬੈਠੀ ਦੇਹੀ ਦੇ ਵਿੱਚ ਮਿਲ ਲੈ।
ਛੇਤੀ ਕਰਕੇ ਨਾਮ ਜਪਣਾ, ਦੇਹੀ ਵਿੱਚ ਤੂੰ ਮਿਲ ਲੈ। ਛੇਤੀ ਕਰਕੇ ਨਾਮ ਜਪਣਾ, ਦੇਹੀ ਵਿੱਚ ਮਿਲਦਾ।
ਜਦੋਂ ਇਹ ਜਗ ਗਈ ਜੋਤ ਪਿਆਰੀ, ਇੱਥੇ ਵਾਰੀ ਵਾਰ ਨਹੀਂ ਜੇ ਆਉਣਾ। ਜਦੋਂ ਇਹ ਜਗ ਪਈ ਜੋਤ ਪਿਆਰੀ, ਵਾਰ ਨਾ ਆਉਣਾ।
ਜਦੋਂ ਇਹ ਜਲ ਗਈ ਜੋਤ ਪਿਆਰੀ, ਵਾਰ ਵਾਰ ਨਾ ਆਉਣਾ। ਜਦੋਂ ਇਹ ਜਲ ਗਈ ਜੋਤ ਪਿਆਰੀ, ਵਾਰ ਵਾਰ ਨਾ ਆਉਣਾ।
ਇੱਥੇ ਸਭ ਕੁਝ ਰਹਿ ਜਾਣਾ, ਦੇਹੀ ਨਾਲ ਨਾ ਜਾਣੀ। ਇੱਥੇ ਹੀ ਸਭ ਕੁਝ ਰਹਿ ਜਾਣਾ, ਦੇਹੀ ਨਾਲ ਨਾ ਜਾਣੀ।
ਇੱਥੇ ਸਭ ਕੁਝ ਰਹਿ ਜਾਣਾ, ਦੇਹੀ ਨਾਲ ਨਾ ਜਾਣੀ। ਇੱਥੇ ਸਭ ਕੁਝ ਰਹਿ ਜਾਣਾ, ਦੇਹੀ ਨਾਲ ਨਾ ਜਾਣੀ।
ਆਤਮਾ ਨਾਲ ਹੋਏ ਹੋਣ ਨਿਬੇੜੇ, ਅੱਗੇ ਦੇਹੀ ਨਾ ਕਿਸੇ ਪੁੱਛਣੀ। ਅਮਲਾਂ ਦੇ ਅੱਗੇ ਹੋਣ ਨਿਬੇੜੇ, ਉਹ ਦੇਹੀ ਕਿਸੇ ਨਾ ਪੁੱਛਣੀ।
ਅਮਲਾਂ ਦੇ ਅੱਗੇ ਹੋਣ ਨਿਬੇੜੇ, ਦੇਹੀ ਕਿਸੇ ਨਾ ਪੁੱਛਣੀ। ਅਮਲਾਂ ਦੇ ਅੱਗੇ ਹੋਣ ਨਿਬੇੜੇ, ਦੇਹੀ ਕਿਸੇ ਨਾ ਪੁੱਛਣੀ।
ਮੈਂ ਕਹਿੰਦਾ ਜਿਹੜੀ ਚੀਜ਼ ਦੀ ਲੋੜ ਹੈ ਮੈਂ ਮੋਹਰ ਲਾ ਦੇਣਾ, ਪਰ ਜੁੜਨ ਵਾਲੇ ਬਣੋ। ਮੈਂ ਤੁਹਾਨੂੰ ਪਿਆ ਵੀ ਇੱਧਰ ਵੀ ਕਿਹਾ ਸਾਹਿਬ ਜੀ ਨੂੰ, ਧੂਣੇ ਤੇ ਵੀ, ਇੱਧਰ ਵੀ ਕਿਹਾ, ਇੱਧਰ ਵੀ, ਬਈ ਮੈਂ ਇਹ ਚੀਜ਼ ਦੀ ਲੋੜ ਨਹੀਂ ਮੈਨੂੰ, ਕੋਈ ਗੱਡੀ ਦੀ, ਕੋਈ ਜਾਇਦਾਦ ਦੀ। ਮੈਂ ਕਦੇ ਪੈਸਾ ਵੀ ਨਹੀਂ ਪੁੱਛਦਾ ਕਿਹੜਾ ਪੈਸਾ ਹੈ ਜਾਂ ਨਹੀਂ। ਲੋੜ ਮੁਤਾਬਕ ਭਾਈ ਕੰਮ ਸਹੀ ਚਲਾਓ। ਕੋਈ ਇੱਧਰ ਮੇਰਾ ਮਨ ਨਹੀਂ, ਮੈਨੂੰ ਲੋੜ ਹੀ ਨਹੀਂ, ਮੈਂ ਕੀ ਉੱਧਰ ਕਰਕੇ ਕਰਨੀ ਆ। ਇੱਕ ਜ਼ਿੰਮੇਵਾਰੀ ਪਰਮਾਤਮਾ ਨੇ ਦਿੱਤੀ, ਮੈਂ ਨਿਭਾ ਰਿਹਾ। ਸਵਾਸ ਦਿੱਤੇ ਉਹ ਮਹਾਰਾਜ ਦੇ ਚਰਨਾਂ ਦੇ ਵਿੱਚ ਅਸੀਂ ਲਾ ਰਹੇ ਹਾਂ। ਆਹ ਮੇਨ ਪੁਆਇੰਟ ਹੈ। ਜੇ ਕਿਸੇ ਤੋਂ ਪਹੁੰਚਿਆ ਜਾਂਦਾ ਪਹੁੰਚੋ, ਜੇ ਗੁਰੂ ਨਾਲ ਜੁੜਿਆ ਜਾਂਦਾ ਜੁੜੋ। ਤੇ ਬਾਕੀ ਭਾਵੇਂ ਗਰੀਬ ਆ, ਭਾਵੇਂ ਅਮੀਰ ਹੈ, ਭਾਵੇਂ ਰਾਜਾ ਹੈ, ਜਿਹਦੇ ਖਿਆਲ ਸ਼ੁੱਧ ਨੇ ਹਰ ਬੰਦਾ ਮਿਲ ਸਕਦਾ ਹੈ। ਜਿਹਦੇ ਖਿਆਲ ਸ਼ੁੱਧ ਨਹੀਂ, ਭਾਵੇਂ ਸੋਨੇ ਦਾ ਮੜਿਆ, ਭਾਵੇਂ ਦੇਵਤਿਆਂ ਵਰਗਾ ਸਰੂਪ ਹੈ, ਪਰ ਅੱਗ 'ਚ ਸੜਨਾ ਬਿਨਾਂ ਅਮਲਾਂ ਤੋਂ, ਬਿਨਾਂ ਗੁਰੂ ਦੇ ਮਿਲੇ ਤੋਂ। ਉਹ ਦੇਹੀ ਕੁੱਤਿਆਂ ਕਾਵਾਂ ਮੈਨੂੰ ਨਹੀਂ ਖਾਣੀ ਹੈ। ਤੇ ਭੁਲੇਖੇ 'ਚ ਪਏ ਆ, ਮੋਹ 'ਚ ਫਸੇ ਹੋਏ ਹੋ। ਮੇਰਾ ਘਰ, ਮੇਰੇ ਬੱਚੇ, ਕਦੇ ਪਰਮਾਤਮਾ ਦੇਣ ਵਾਲੇ ਨੂੰ ਨਹੀਂ ਕਦੇ ਅਸੀਂ ਗੱਲ ਕਰੀ, ਜਾਂ ਉਹਨੂੰ ਮਿਲੇ ਨਹੀਂ, ਜਾਂ ਉਹਨੂੰ ਪੁੱਛਿਆ ਨਹੀਂ। ਨਾ ਕਹਿੰਦੇ ਰੱਬ ਕੀ ਕਰੂ, ਮੇਰੀ ਜ਼ਮੀਨ, ਮੇਰੀ ਜਾਇਦਾਦ, ਮੈਂ ਜੀਰੀ ਲਾਵਾਂ, ਕਣਕ ਵੱਢਾਂ, ਮੱਝਾਂ ਰੱਖਾਂ, ਕੋਠੀਆਂ ਬਣਾਵਾਂ। ਉਹ ਅੰਨਿਆ ਹਿਉ ਦਿਆ, ਜਿਹੜੀ ਦੇਹੀ ਨੂੰ ਲੈ ਕੇ ਭੱਜਿਆ ਫਿਰਦਾ, ਇਹ ਦੇਹੀ ਵੀ ਅੱਗ 'ਚ ਸਾੜ ਦੇਣੀ ਲੋਕਾਂ ਨੇ। ਇਹੀ ਮਿੱਤਰ, ਇਹੀ ਉੱਤੇ ਰੋਂਦੇ, ਇਹੀ ਦੇਹੀ ਨੂੰ ਚੱਕ ਕੇ ਅੱਗ 'ਚ ਰੱਖ ਕੇ ਆ ਜਾਂਦੇ। ਭੁਲੇਖੇ 'ਚ ਪਿਆ ਪੈਸਾ ਇਕੱਠਾ ਕਰਦਾ, ਭੁਲੇਖੇ 'ਚ ਪਿਆ ਜ਼ਮੀਨ ਦੇ ਮਗਰ ਪੈਂਦਾ। ਇਹ ਧਰਤੀ ਸੰਤਾਂ ਦੀ ਸਾਂਭ ਲਈ ਆ ਚੋਰਾਂ। ਨਾ ਰੱਖੇ ਮਾ ਚਾਹੁੰਦਾ ਭਾਈ। ਇਹ ਧਰਤੀ ਸਾਧੂਆਂ ਦੀ, ਉਹ ਕਬਜ਼ਾ ਕਰ ਲਿਆ ਚੋਰਾਂ ਨੇ। ਧਰਤੀ ਫਕੀਰਾਂ ਦੀ ਕਬਜ਼ਾ ਕਰ ਲਿਆ ਚੋਰਾਂ ਨੇ।
ਧਰਤੀ ਫਕੀਰਾਂ ਦੀ ਕਬਜ਼ਾ ਕਰ ਲਿਆ ਚੋਰਾਂ ਨੇ। ਇਹ ਧਰਤੀ ਫਕੀਰਾਂ ਦੀ ਕਬਜ਼ਾ ਕਰ ਲਿਆ ਚੋਰਾਂ ਨੇ।
ਇਹ ਧਰਤੀ ਸਾਧੂਆਂ ਦੀ ਉਹ ਕਬਜ਼ਾ ਕਰ ਲਿਆ ਚੋਰਾਂ ਨੇ। ਧਰਤੀ ਫਕੀਰਾਂ ਦੀ ਇਹ ਕਬਜ਼ਾ ਕਰ ਲਿਆ ਚੋਰਾਂ ਨੇ।
ਧਰਤੀ ਸਾਧੂਆਂ ਦੀ ਕਬਜ਼ਾ ਕਰ ਲਿਆ ਚੋਰਾਂ ਨੇ। ਧਰਤੀ ਫਕੀਰਾਂ ਦੀ ਕਬਜ਼ਾ ਕਰ ਲਿਆ ਚੋਰਾਂ ਨੇ।
ਅੱਖੀਆਂ ਨਾਲ ਦੇਖ ਰਹੇ, ਸਾਨੂੰ ਰਹਿਣ ਨਹੀਂ ਇੱਥੇ ਦੇਣਾ। ਅੱਖੀਆਂ ਨਾਲ ਦੇਖ ਰਹੇ, ਅਸਾਂ ਸਦਾ ਨਹੀਂ ਰਹਿਣਾ।
ਅੱਖੀਆਂ ਨਾਲ ਵੇਖ ਰਹੇ ਤੇ ਬੈਠ ਸਦਾ ਨਹੀਂ ਰਹਿਣਾ। ਅੱਖੀਆਂ ਨਾਲ ਵੇਖ ਰਹੇ ਤੇ ਬੈਠ ਸਦਾ ਨਹੀਂ ਰਹਿਣਾ।
ਜਦ ਦੁਨੀਆ ਨੂੰ ਦੇਖ ਰਹੇ, ਉਹ ਅਜੇ ਨਾ ਮੰਨਦੇ ਲੋਕੀ। ਜਦ ਦੁਨੀਆ ਨੂੰ ਦੇਖ ਰਹੇ, ਉਹ ਅਜੇ ਨਾ ਦੁਨੀਆ ਮੰਨਦੀ।
ਦੁਨੀਆ ਨੂੰ ਦੇਖ ਰਹੇ, ਅਜੇ ਨਾ ਦੁਨੀਆ ਮੰਨਦੀ। ਦੁਨੀਆ ਨੂੰ ਦੇਖ ਰਹੇ, ਅਜੇ ਨਾ ਦੁਨੀਆ ਮੰਨਦੀ।
ਉਹ ਰੱਬ ਨਾਲ ਮਿਲ ਲੈਣਾ, ਪਤਾ ਸਭ ਕੁਝ ਤੁਸਾਂ ਲੱਗ ਜੋ। ਉਹ ਰੱਬ ਨੂੰ ਮਿਲ ਲੈਣਾ, ਪਤਾ ਤੁਸਾਂ ਸਾਰਾ ਲੱਗ ਜੋ।
ਰੱਬ ਨੂੰ ਮਿਲ ਲੈਣਾ, ਪਤਾ ਸਭ ਕੁਝ ਲੱਗ ਜੂ। ਰੱਬ ਨੂੰ।